ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜਰੂਰ ਕਰ ਦਿਓ। ਅੱਜ ਆਪਾਂ ਕੋਈ ਕੰਮ ਵਾਲਾ ਬਲੌਗ ਨਹੀਂ ਲੈ ਕੇ ਆਏ ਤੁਹਾਡੇ ਅੱਗੇ, ਤੇ ਅੱਜ ਨਾ ਵੀ ਮਿਹਨਤ ਨੂੰ ਲੈ ਕੇ ਵੀ ਛੋਟੀ ਜਿਹੀ ਗੱਲ ਸੀਗੀ ਤੇ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਵੀ ਆਪਾਂ ਇੱਕ ਨਿਊਜ਼ ਦੇਖੀ ਸੀਗੀ। ਵੈਸੇ ਪਹਿਲਾਂ ਤੁਹਾਨੂੰ ਆਪਣੇ ਬਾਰੇ ਦੱਸਦੇ ਹਾਂ, ਕਿਉਂਕਿ ਜੇ ਹਨਾ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਜਦੋਂ ਆਪਾਂ ਵੀਡੀਓ ਪਾਉਂਦੇ ਆ, ਭੈਣੇ ਤੁਸੀਂ ਬਹੁਤ ਮਿਹਨਤ ਕਰਦੇ ਹੋ, ਦੂਜਿਆਂ ਨੂੰ ਵੀ ਦੱਸਦੇ ਹੋ ਮਿਹਨਤ ਬਾਰੇ ਵੀ ਚੰਗੇ ਕੰਮ ਕਰੋ, ਐਂ ਕਰੋ। ਹਾਂਜੀ ਵੀਰੇ, ਆਪਾਂ ਸਭ ਨੂੰ ਇਹੀ ਕਹਿੰਦੇ ਆ ਵੀ ਮਿਹਨਤ ਕਰਨੀ ਚਾਹੀਦੀ ਆ। ਕੋਈ ਵੀ ਕੰਮ ਆ ਨਾ, ਛੋਟਾ ਵੱਡਾ ਨਹੀਂ ਹੁੰਦਾ, ਛੋਟਾ ਵੱਡਾ ਸਮਝ ਕੇ ਕੰਮ ਨੂੰ ਨਾ ਕਰਿਆ ਕਰੋ। ਤੇ ਵੈਸੇ ਹਨਾ ਜਿਹਨੇ ਵੀ ਭੈਣ ਭਰਾਵਾਂ ਨੇ ਪਸ਼ੂ ਰੱਖਣੇ ਆ ਹਨਾ, ਵੀ ਇੱਕ ਜ਼ਿੰਮੇਵਾਰੀ ਨੇ ਹਨਾ, ਵੀ ਸ਼ੌਂਕ ਸਮਝ ਕੇ ਰੱਖੋ, ਵੀ ਸ਼ੌਂਕ ਵੀ ਹੋਣਾ ਚਾਹੀਦਾ ਗਾ। ਤੇ ਇਹ ਨਹੀਂ ਨਾ ਹਨਾ ਵੀ ਆਪਾਂ ਪਸ਼ੂ ਲੈ ਆਏ, ਵੀ ਦੋ ਮੱਝਾਂ ਲੈ ਆਏ ਤੇ ਬਸ ਉਹਨਾਂ ਨੂੰ ਬੰਨ੍ਹਤਾ ਕਿੱਲੇ ਤੇ ਵੀ ਚਲੋ ਖੜੀਆਂ ਸ਼ਾਮ ਨੂੰ ਚੋ ਲਾਂਗੇ ਹਨਾ। ਵੀ ਸ਼ੌਂਕ ਹੋਣਾ ਚਾਹੀਦਾ ਵੀ ਇਹਨਾਂ ਨੂੰ ਵੀ ਸਾਂਭਣਾ ਕਿਵੇਂ, ਸਾਂਭ ਸੰਭਾਲ ਕਿਵੇਂ ਆ। ਤੇ ਹਰੇਕ ਕੰਮ 'ਚ ਜੀ ਮਿਹਨਤ ਜ਼ਰੂਰ ਲੱਗਦੀ ਆ, ਤੇ ਮਿਹਨਤ ਕਰੋ ਤੇ ਮਿਹਨਤ 'ਚ ਆਪਾਂ ਕਾਮਯਾਬ ਜ਼ਰੂਰ ਹੋਵਾਂਗੇ। ਹੁਣ ਤੁਹਾਨੂੰ ਦੱਸਦੇ ਹਾਂ ਮਿਹਨਤ ਵਾਲੀ ਗੱਲ। ਤੇ ਸਾਡੇ ਇੱਧਰ ਬਠਿੰਡੇ ਜ਼ਿਲ੍ਹਾ ਦਾ ਪਿੰਡ ਹੀ ਆ ਬੱਲੋ, ਤੇ ਉੱਥੋਂ ਨਾ ਹਨਾ ਵੀ ਇੱਕ ਬਾਈ ਆ ਉੱਥੋਂ ਦਾ, ਤੇ ਮੈਂ ਕੱਲ੍ਹ ਵੀ ਖਬਰ ਦੇਖੀ ਸੀਗੀ, ਪਹਿਲਾਂ ਮੈਨੂੰ ਨਹੀਂ ਪਤਾ ਸੀਗਾ। ਤੇ ਉਹਨਾਂ ਦੀ ਸਾਡੇ ਪਿੰਡ ਹੈਗੀ ਆ ਰਿਸ਼ਤੇਦਾਰੀ, ਮੇਰੇ ਪੇਕੇ ਪਿੰਡ ਲਹਿਰੇ ਬੇਗੇ। ਤੇ ਵੀ ਉਹਨਾਂ ਨੇ ਇੰਨੀ ਕੁ ਮਿਹਨਤ ਕਰੀ ਨਾ ਹਨਾ, ਤੇ ਵੀ ਅੱਜ ਉਹਨਾਂ ਦਾ ਨਾਂ ਹਨਾ ਅੰਬਾਨੀਆਂ ਅਡਾਨੀਆਂ 'ਚ ਗੂੰਜਦਾ ਗਾ, ਵੀ ਬਹੁਤ ਜ਼ਿਆਦਾ ਮਿਹਨਤ ਕਰੀ ਉਹਨਾਂ ਨੇ। ਤੇ ਕਹਿੰਦੇ ਉਹਨਾਂ ਦੇ ਵੀ ਪਹਿਲਾਂ ਵੀ ਤਿੰਨ ਕਿੱਲੇ ਵਾਹਣ ਦੇ ਹੀ ਸੀਗੇ, ਤੇ ਉਹਨੇ ਵੀਰ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ ਨਾ, ਮਿਹਨਤ ਨਾਲ ਨਾਮ ਬਣਾਇਆ। ਤੇ ਪਹਿਲਾਂ ਕੋਈ ਛੋਟਾ ਕੰਮ ਕਰਿਆ ਹੈ ਨਾ ਉਹਨਾਂ ਨੇ, ਤੇ ਫਿਰ ਮੁੜ ਕੇ ਵੀ ਉਹਨਾਂ ਦੀ ਹੈ ਨਾ ਵੀ ਜਾਣ ਪਛਾਣ ਹੈ ਨਾ ਵੀ ਚੰਗੇ ਵੀ ਐਂ ਵਪਾਰੀਆਂ ਨਾਲ ਹੋ ਗਈ, ਬੰਦਿਆਂ ਨਾਲ ਹੋ ਗਈ, ਵੀ ਹੈ ਨਾ ਕੋਈ ਵੀ ਆ ਵੀ ਆਪਾਂ ਆਪਣੇ ਉਹ 'ਚ ਹੀ ਦੇਖ ਲਓ ਹੈ ਨਾ, ਲਾਈਨ 'ਚ ਵਪਾਰ ਲਾਈਨ ਹੋ ਗਈ, ਭਾਵੇਂ ਕੁਛ ਵੀ ਹੋਇਆ, ਵੀ ਜਦੋਂ ਹੈ ਨਾ ਵੀ ਇੱਕ ਦੂਜੇ ਨਾਲ ਲੈਣ ਦੇਣ ਕਰਦੇ ਆ ਤੇ ਜਾਣ ਪਛਾਣ ਹੁੰਦੀ ਆ ਹੈ ਨਾ, ਤੇ ਵੀ ਅਗਲੇ ਦਾ ਵੀ ਯਕੀਨ ਬਣ ਜਾਂਦਾ। ਤੇ ਉਹ 'ਤੇ ਵੀ ਕਿਸੇ ਦਾ ਵੀ ਯਕੀਨ ਬਣਿਆ ਇੰਨਾ, ਤੇ ਉਹ ਉਹਨਾਂ ਨੂੰ ਨਾਲ ਲੈ ਗਿਆ ਆਪਣੇ ਛੱਤੀਸਗੜ੍ਹ, ਤੇ ਵਧੀਆ ਉੱਥੇ ਉਹਨਾਂ ਨੇ ਕੰਮ ਸਿੱਖਿਆ ਹੈ ਨਾ, ਵੀ ਦਿਮਾਗ ਹੀ ਹੁੰਦਾ ਨਾ, ਕੰਮ ਦਾ ਤਜਰਬਾ ਸਿੱਖਿਆ ਉਹਨਾਂ ਨੇ। ਤੇ ਮੁੜ ਕੇ ਵੀ ਉਹਨਾਂ ਦਾ ਹੈ ਨਾ ਵੀ ਵਾਹਿਗੁਰੂ ਨੇ ਇਹੋ ਜਿਹੀ ਬਾਂਹ ਫੜੀ ਆ, ਤੇ ਉਹਨਾਂ ਦੇ ਹੁਣ ਅੱਜ ਕੱਲ੍ਹ ਵੀ ਕੋਲੇ ਦੀਆਂ ਖਾਣਾਂ ਆਪਦੀਆਂ ਨੇ। ਤੇ ਬਾਕੀ ਹੁਣ ਆਹ ਟਾਈਲਾਂ ਵਗੈਰਾ ਹੋ ਗਈਆਂ, ਜਿਵੇਂ ਆਪਾਂ ਵਾਸ਼ਰੂਮ ਵਗੈਰਾ ਚਲਾਉਂਦੇ ਹਾਂ, ਤੇ ਇਹਨਾਂ ਦੀਆਂ ਫੈਕਟਰੀਆਂ ਵੀ ਨੇ। ਤੇ ਬਹੁਤ ਸਾਰਾ ਕੰਮ ਹੈ ਨਾ ਉਹਨਾਂ ਨੇ ਵੀ ਵੀ ਮਤਲਬ ਕਿ ਇੰਨਾ ਜ਼ਿਆਦਾ ਕੰਮ ਕੀਤਾ ਨਾ, ਇੰਨੀ ਜ਼ਿਆਦਾ ਮਿਹਨਤ ਕਰੀ, ਤੇ ਅੱਜ ਕਿ ਹੈ ਨਾ ਜ਼ੀਰੋ ਤੋਂ ਹੀਰੋ ਬਣ ਗਏ, ਦੇਖ ਲਓ ਉਹ ਵਿਚਾਰੇ।
ਅਤੇ ਆਪਾਂ ਇਸ ਲਈ ਕਹਿੰਦੇ ਹਾਂ ਨਾ, ਮਿਹਨਤ ਕਰੋ, ਮਿਹਨਤ 'ਚ ਵਿਸ਼ਵਾਸ ਰੱਖੋ। ਅਤੇ ਉਹ ਮੈਂ ਕੱਲ੍ਹ ਖਬਰ ਪੜ੍ਹੀ ਜਾਵਾਂ ਅਤੇ ਉਹਨੂੰ ਦੇਖ ਦੇਖ ਨਾ ਮੇਰੇ ਅੰਦਰ ਵੀ ਇੰਨਾ ਜਨੂੰਨ ਭਰਿਆ ਹੈ ਨਾ, ਵੀ ਇੰਨਾ ਹੌਸਲਾ ਜਿਹਾ ਹੋਇਆ, ਸੋਚਿਆ ਵੀ ਤੁਹਾਡੇ ਨਾਲ ਵੀ ਇਹ ਜ਼ਰੂਰ ਸ਼ੇਅਰ ਕਰਾਂ, ਕਿਉਂਕਿ ਆਪਾਂ ਕੋਈ ਵੀ ਕੰਮ ਆ, ਹੁਣ ਮੈਂ ਵੀਡੀਓ ਪਾਉਣੀ ਆ ਅਤੇ ਬਹੁਤ ਸਾਰੇ ਭੈਣ ਭਰਾ ਮੈਨੂੰ ਕਮੈਂਟ ਕਰਦੇ ਆ ਵੀ ਭੈਣੇ ਤੁਹਾਨੂੰ ਦੇਖ ਕੇ ਸਾਡਾ ਕੰਮ ਕਰਨ ਨੂੰ ਜੀਅ ਕਰਦਾ ਗਾ। ਅਤੇ ਐਵੇਂ ਹੈ ਨਾ ਵੀ ਆਪਾਂ ਨੂੰ ਇੱਕ ਦੂਜੇ ਨੂੰ ਦੇਖ ਦੇਖ ਕੇ ਨਾ ਹੌਸਲਾ ਜ਼ਰੂਰ ਮਿਲਦਾ। ਅਤੇ ਜਦੋਂ ਮੈਂ ਉਹ ਨਿਊਜ਼ ਪੜ੍ਹੀ ਜਾਵਾਂ ਸਾਰਾ ਉਹਨਾਂ ਬਾਰੇ ਹੈ ਨਾ, ਵੀ ਉਹਨਾਂ ਦੀ ਸਾਰੀ ਸਟੋਰੀ ਪੜ੍ਹੀ ਵੀ ਕਿੱਥੋਂ ਕਿੱਥੋਂ ਤੱਕ ਗਏ, ਅਤੇ ਵੀ ਐਂ ਹੋਇਆ ਨਾ ਵੀ ਆਪਾਂ ਇੱਕ ਆਪਾਂ ਤਾਂ ਕਹਿੰਦੇ ਨੇ ਵੀ ਇੱਕ ਸੋਚ ਲੈ ਕੇ ਚੱਲੋ, ਵੀ ਮੈਂ ਬਹੁਤ ਵੀ ਆਪਾਂ ਹੱਸਦੇ ਵੀ ਕਹਿ ਦਿੰਦੇ ਕਈ ਵਾਰੀ, ਅਤੇ ਵੀ ਜੰਮੇ ਗਰੀਬ ਜ਼ਰੂਰ ਆ ਹੈ ਨਾ, ਮਰਦੇ ਗਰੀਬ ਨਹੀਂ। ਅਤੇ ਬਸ ਜੇ ਆਪਾਂ ਇਹੀ ਲੈ ਕੇ ਚੱਲੀਏ ਨਾ ਵੀ ਆਪਾਂ ਭਈ ਹੈ ਨਾ ਕੁਛ ਕਰਨਾ, ਕੁਛ ਨਾਮ ਬਣਾਉਣਾ, ਤਾਂ ਜ਼ਰੂਰ ਕਾਮਯਾਬ ਹੁੰਦੇ ਆਪਾਂ ਕਿਸੇ ਵੀ ਕੰਮ 'ਚ ਹੋਇਆ। ਅਤੇ ਵਾਹਿਗੁਰੂ ਜੋ ਵੀਰ ਨੂੰ ਤਰੱਕੀਆਂ ਬਖਸ਼ੇ। ਅਤੇ ਉਹ ਵੀ ਉਹਨਾਂ ਨੇ ਲਿਖਿਆ ਹੋਇਆ ਸੀਗਾ ਅਤੇ ਵੀ ਉਹ ਉਹ ਆਪਣੇ ਪਿੰਡ ਦੀ ਤਾਂ ਮਦਦ ਕਰਦੇ ਕਰਦੀ ਆ, ਨਾਲ ਹੋਰ ਹੈ ਨਾ ਵੀ ਛੇ ਸੱਤ ਪਿੰਡਾਂ ਦੀ ਮਦਦ ਜ਼ਰੂਰ ਕਰਦੇ ਆ। ਵੀ ਕਾਸੇ 'ਚ ਵੀ ਹੋਇਆ ਵੀ ਮਤਲਬ ਕਿ ਦਸਵੰਧ ਵਗੈਰਾ ਕੱਢਦੇ ਆ ਜਦੋਂ, ਅਤੇ ਜੇ ਕਿਸੇ ਬੱਚੇ ਨੇ ਵੀ ਕਹਿੰਦੇ ਕੋਈ ਪੜ੍ਹਨੀ ਆ, ਕੋਈ ਪੜ੍ਹਾਈ ਕਰਨੀ ਆ ਨਾ, ਅਤੇ ਉਹਦੇ ਲਈ ਵੀ ਉਹ ਪੂਰੀ ਫੁੱਲ ਸਪੋਰਟ ਕਰਦੇ ਆ। ਕਹਿੰਦੇ ਵੀ ਕੋਈ ਵੀ ਬੱਚਾ ਵੀ ਪੜ੍ਹਾਈ ਤੋਂ ਵਾਂਝਾ ਨਾ ਰਹੇ। ਅਤੇ ਉਹਨਾਂ ਦੀ ਸਾਡੇ ਵੀ ਪਿੰਡ ਹੈਗੀ ਆ ਰਿਸ਼ਤੇਦਾਰੀ, ਉਹਨਾਂ ਦੀ ਭੈਣ ਵਿਆਹੀ ਹੋਈ ਆ, ਅਤੇ ਸਾਡੇ ਪਿੰਡੋਂ ਵੀ ਉਹਨਾਂ ਨੇ ਕਈ ਮੁੰਡਿਆਂ ਨੂੰ ਲਵਾਇਆ ਸੀਗਾ ਨੌਕਰੀ 'ਤੇ। ਚਲੋ ਜੀ ਨਾ, ਵਾਹਿਗੁਰੂ ਜੀ ਵੀਰ ਦੀ ਕਮਾਈ 'ਚ ਬਰਕਤ ਪਾਵੇ, ਤਰੱਕੀਆਂ ਬਖਸ਼ੇ ਉਹਨਾਂ ਨੂੰ। ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਨਾ ਵੀ ਪਰਮਾਤਮਾ ਹਰੇਕ ਨੂੰ ਹੈ ਨਾ ਵੀ ਇੰਨੇ ਕੁ ਜੋਗਾ ਕਰਦੇ ਹੈ ਨਾ ਵੀ ਕਿਸੇ ਨੂੰ ਥੋੜ੍ਹਾ ਬਹੁਤ ਦਾਨ ਕਰ ਸਕੇ, ਕਿਉਂਕਿ ਆਪਣੇ ਵਰਗੇ ਵੀਰੇ ਇੰਨੇ ਜੋਗੇ ਹਜੇ ਹੈ ਨਹੀਂ ਹੈ ਨਾ, ਜਿੰਨੇ ਜੋਗਾ ਹੁੰਦਾ ਆਪਾਂ ਕਰਦੇ ਹਾਂ। ਅਤੇ ਸਾਰਿਆਂ ਨੂੰ ਆਪਾਂ ਬਸ ਇਹੀ ਕਹਿੰਦੇ ਹਾਂ ਹੈ ਨਾ, ਬਸ ਕੱਲ੍ਹ ਵਾਲੀ ਖਬਰ ਪੜ੍ਹ ਕੇ ਤਾਂ ਮੈਂ ਖਾਸ ਕਰਕੇ ਵੀ ਵੀਰੇ ਮਿਹਨਤ ਕਰੋ ਹੈ ਨਾ, ਮਿਹਨਤ 'ਤੇ ਯਕੀਨ ਰੱਖੋ, ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। ਅਤੇ ਬਾਕੀ ਰਹੀ ਹੈ ਨਾ ਜਿਹਨੇ ਕੋਈ ਪਸ਼ੂਆਂ ਦਾ ਕੰਮ ਕਰਨਾ, ਵੀ ਅਗਲਾ ਥੋੜ੍ਹੇ ਤੋਂ ਕਰੇ, ਆਪਣੇ ਵੈਸੇ ਥਾਂ ਹੈ ਨਹੀਂ ਹੈ ਨਾ, ਵੀ ਸ਼ੌਂਕ ਤਾਂ ਵੱਡੇ ਨੇ ਵੀ ਬਹੁਤ ਸਾਰੇ ਹੋਣ ਪਸ਼ੂ, ਪਰ ਥਾਂ ਦੀ ਤੰਗੀ ਕਰਕੇ ਆਪਣੇ ਹੈਗੇ ਆ ਘੱਟ ਬਈ, ਕਿਉਂਕਿ ਹੈ ਨਾ ਤੁਹਾਨੂੰ ਪਤਾ ਹੀ ਆ ਇੰਨੇ ਜਗ੍ਹਾ 'ਚ ਔਖਾ ਵੀ ਹੋ ਜਾਂਦਾ ਇਹਨਾਂ ਨੂੰ ਵੀ, ਫਿਰ ਵਿਚਾਰੀਆਂ ਨੂੰ ਔਖਾ ਗਾ ਵੀ ਜਦੋਂ ਗਰਮੀ ਆਉਂਦੀ ਹੈ ਨਾਲ ਨਾਲ ਖੜ੍ਹੀਆਂ ਹੁੰਦੀਆਂ ਨੇ। ਚਲੋ ਜੀ, ਵਾਹਿਗੁਰੂ ਮਿਹਰ ਕਰਨਗੇ ਕਿਤੇ। ਅਤੇ ਆਪਾਂ ਤਾਂ ਕਹਿੰਦੇ ਜਿਹਨੇ ਹੈ ਨਾ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ ਨਾ ਵੀ ਪਸ਼ੂਆਂ ਦਾ, ਅਤੇ ਯਾਰ ਉਹ ਘੱਟ ਰੇਟ ਵਾਲਿਆਂ ਤੋਂ ਕਰ ਲਏ ਜਾਂ ਕੱਟੀਆਂ ਤੋਂ ਕਰ ਲਏ, ਪਰ ਵੀ ਕੰਮ ਤਾਂ ਸ਼ੁਰੂ ਕਰੇ, ਐਂ ਨਹੀਂ ਹੈ ਨਾ ਵੀ ਆਪਾਂ ਰੀਸ ਨਾਲ ਉਹਨੇ ਲਿਆਂਦੇ ਮੈਂ ਵੀ ਲਿਆਵਾਂ, ਮੈਂ ਵੀ ਐਂ ਕਰ ਲੂੰ। ਉਸ ਕੰਮ ਦਾ ਨਾ ਸ਼ੌਂਕ ਵੀ ਰੱਖੋ ਵੀ ਉਹਨਾਂ ਨੂੰ ਵਿਚਾਰੀਆਂ ਨੂੰ ਵੀ ਉਹਨਾਂ ਦੀ ਸਾਂਭ ਸੰਭਾਲ ਵਗੈਰਾ ਵੀ।
ਵੀ ਕਿਵੇਂ ਕਰਨੀ ਆ। ਅਤੇ ਇਹ ਨਹੀਂ ਹੈ ਨਾ ਵੀ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਅਤੇ ਆਪਾਂ ਪਸ਼ੂ ਲਿਆ ਕੇ ਚਾਰ ਕਿੱਲੇ 'ਤੇ ਬੰਨ੍ਹ ਲਏ ਅਤੇ ਬਸ ਮੁੜ ਕੇ ਆਪਾਂ ਕਹੀ ਜਾ ਕੇ ਵੀ ਇਹਨੇ ਤਾਂ ਘਾਟਾ ਦਿੱਤਾ ਸਾਨੂੰ, ਇਹ 'ਚ ਕੋਈ ਫਾਇਦਾ ਨਹੀਂ, ਵੀ ਰੋਜ਼ ਤਾਂ ਫਿਰ ਆਪ ਹੀ ਘਾਟਾ ਹੈ ਨਾ। ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਨਾ ਇਹਨਾਂ ਨੇ ਵਿਚਾਰਿਆਂ ਨੇ ਕਿੰਨੀ ਕੁ ਮੇਰੀ ਮਦਦ ਕਰੀ ਸੀ। ਹੁਣ ਮਾੜਾ ਟਾਈਮ ਆਇਆ ਸੀ, ਮੈਂ ਤੁਹਾਨੂੰ ਦੱਸਦੀ ਸੀ। ਅਤੇ ਬਸ ਨਾ ਵੀ ਇਹੀ ਸਮਝ ਲਓ ਵੀ ਕੋਈ ਬੰਦਾ ਨਹੀਂ ਹੈ ਨਾ ਕਿਸੇ ਦੇ ਕੰਮ ਆ ਸਕਦਾ, ਨਾ ਹੀ ਆਪਾਂ ਕਿਸੇ ਅੱਗੇ ਹੱਥ ਅੱਡ ਸਕਦੇ ਹਾਂ, ਤਾਂ ਹੀ ਇਹਨਾਂ ਨੂੰ ਆਪਾਂ ਕਾਲਾ ਸੋਨਾ ਕਹਿ ਦਿੰਦੇ ਹਾਂ। ਅਤੇ ਹੁਣ ਸਾਡੀ ਮੰਨ ਲਓ ਜਿਵੇਂ ਦੋ ਕੱਟੇ ਨੇ ਨਾ, ਚਲੋ ਕਿਸੇ 'ਚ ਵੀ ਆਏਂ ਆ ਲੋੜ ਆ, ਹੁਣ ਤਾਂ ਚੱਲ ਆਪਾਂ ਮੱਝਾਂ ਤਾਂ ਦੁੱਧ ਦਿੰਦੀਆਂ, ਉਹ ਵਿਚਾਰੇ ਵੇਚਣੇ ਤਾਂ ਪੈਣਗੇ ਨਾ, ਜਾਣਗੇ ਤਾਂ ਇਸੇ ਲਾਈਨ 'ਚ ਹੀ। ਚਲੋ ਵੇਚਾਂਗੇ ਵੀ ਜਦੋਂ ਐਂ ਹੋਇਆ ਵੀ ਕਿਸੇ 'ਚ ਵੀ ਆਹ ਚੀਜ਼ ਦੀ ਲੋੜ ਆ ਅਤੇ ਉੱਦਾਂ ਹੀ ਚੱਲ ਵਿਚਾਰਿਆਂ ਨੂੰ ਵੇਚ ਦਾਂਗੇ, ਹਜੇ ਖੜ੍ਹੇ ਆ। ਅਤੇ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਕਹਿੰਦੇ ਤੁਸੀਂ ਵੀਡੀਓ 'ਚ ਕੱਟੇ ਦਿਖਾਏ ਨਹੀਂ ਵੀ ਵੀਰੇ ਹੈਗੇ ਆ ਕਿ ਵੇਚਤੇ? ਨਹੀਂ ਭੈਣੇ, ਖੜ੍ਹੇ ਆ ਦੋਨੇ ਹੈ, ਛੋਟਾ ਗਾ ਉਹ, ਦੋਨਾਂ 'ਤੇ ਵੀ ਮਿਲਦੀਆਂ ਹਜੇ ਦੋਨਾਂ ਨਾਲ ਹੀ ਮੱਝਾਂ, ਪਰ ਵੇਚਣੇ ਤਾਂ ਪੈਣੇ ਆ। ਅਤੇ ਇਸ ਲਈ ਆਪਾਂ ਕਹਿੰਦੇ ਆਪਣੀ ਝੋਟੀ ਮਤਲਬ ਕਿ ਕੱਟੀ ਦੇ ਦੇ। ਚਲੋ ਜੀ, ਆਪਾਂ ਮਿਹਨਤ ਵਾਲੀ ਗੱਲ ਤੋਂ ਕਿੱਧਰ ਗਏ। ਅਤੇ ਬਸ ਇਹੀ ਕਹਿੰਦੇ ਆਪਾਂ ਨਾ, ਮਿਹਨਤ ਕਰੋ, ਮਿਹਨਤ ਵਿੱਚ ਵਿਸ਼ਵਾਸ ਕਰੋ ਅਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨਾ, ਕਿਸੇ ਕੰਮ ਦੀ ਸ਼ਰਮ ਨਾ ਮੰਨੋ। ਵੀ ਵੈਸੇ ਨਾ ਐਂ ਵੀ ਹੁੰਦਾ ਗਾ, ਮੈਨੂੰ ਵੀ ਕਹਿ ਦਿੰਦੇ ਲੋਕ ਅਤੇ ਵੀ ਐਂ ਹੁੰਦਾ ਨਾ ਲੋਕ ਕੀ ਕਹਿਣਗੇ, ਲੋਕਾਂ ਦੀ ਬਈ ਪਰਵਾਹ ਨਾ ਕਰੋ ਹੈ ਨਾ, ਇਹ ਦੁਨੀਆ ਨੂੰ ਕੋਈ ਨਹੀਂ ਜਿੱਤ ਸਕਦਾ। ਅਤੇ ਕੰਮ ਕਰੋ, ਮਿਹਨਤ ਕਰੋ, ਇੱਕ ਦਿਨ ਆਪਾਂ ਜ਼ਰੂਰ ਕਾਮਯਾਬ ਹੋਣਾ। ਬਸ ਇੱਕ ਸੋਚ ਲੈ ਕੇ ਚੱਲੋ, ਜੰਮੇ ਗਰੀਬ ਜ਼ਰੂਰ ਆ, ਮਰਦੇ ਨਹੀਂ। ਕਈ ਲੋਕ ਇੱਕ ਦੂਜੇ ਨੂੰ ਤਰੱਕੀ ਕਰਦੇ ਨੂੰ ਨਹੀਂ ਜਰ ਸਕਦੇ। ਆਪਣੇ ਹੈ ਨਾ ਵੀ ਪੰਜਾਬੀ ਪੰਜਾਬੀਆਂ ਦੀ ਹੈ ਨਾ ਵੀ ਲੱਤਾਂ ਖਿੱਚਦੇ ਨੇ। ਉਹ ਤੁਹਾਨੂੰ ਆਪਾਂ ਕਈ ਵਾਰੀ ਦੱਸਿਆ ਉਹ ਭੈਣ ਬਾਰੇ ਵੀ, ਜਿਹੜੀ ਉਹ ਗੁਰਲੀਨ ਧਾਲੀਵਾਲ ਚੈਨਲ ਆ, ਉਹ ਵਿਚਾਰੇ ਬਹੁਤ ਵਿਲਕਦੇ ਨੇ, ਪਰ ਉਹਨਾਂ ਦੀ ਹੈ ਨਾ ਸੁਣਦਾ ਕੋਈ ਨਹੀਂ। ਹਰੇਕ ਸਮਾਂ ਦੀ ਉਹਨਾਂ ਨੂੰ ਨੈਗੇਟਿਵ ਕਮੈਂਟ ਕਰਦੇ ਨੇ, ਤੁਸੀਂ ਲੱਸੀ ਨਾ ਵੇਚਿਆ ਕਰੋ, ਲੱਸੀ ਫਰੀ ਦਿਆ ਕਰੋ, ਐਂ ਕਰਿਆ ਕਰੋ। ਅਤੇ ਉਹ ਵਿਚਾਰੀ ਕਹਿੰਦੀ ਵੀ ਜਿੰਨੇ ਹੁੰਦੇ ਆ ਵੀ ਆਪਾਂ ਦੇ ਦਿੰਦੇ ਹਾਂ, ਵੀ ਇੰਨੀ ਵੀ ਮੈਂ ਡੋਲਦੀ ਹਾਂ, ਵੀ ਇੰਨੀ ਕੀ ਕਰਾਂ, ਵੀ ਚਲੋ ਉਹਦੇ ਚਾਰ ਪੈਸੇ ਵੱਟੇ ਜਾਂਦੇ ਆ। ਸਹੀ ਗੱਲ ਹੈ ਵੀਰੇ, ਹੈ ਨਾ, ਕਿਸੇ ਦੀ ਹੈਲਪ ਕਰਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ, ਇੱਕ ਦੂਜੇ ਦੇ ਸਾਥ ਨਾਲ ਹੀ ਚੱਲ ਸਕਦੇ ਹਾਂ, ਕਿਉਂਕਿ ਜੇ ਆਪਾਂ ਨੂੰ ਰੇਟ ਸਹੀ ਮਿਲਣਗੇ ਨਾ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਅਤੇ ਇੱਕ ਹੁੰਦਾ ਭੈਣ ਭਰਾ ਹੈ ਨਾ, ਵੀ ਕਈ ਹੁੰਦੇ ਨੇ ਕਿ ਚਲੋ ਉਹਨਾਂ ਨੇ ਚੀਜ਼ ਇੰਨੇ ਦਿੱਤੀ ਆ, ਕੋਈ ਨਾ ਸਾਥੋਂ ਤੂੰ ਘੱਟ ਲੈ ਜਾ, ਫਿਰ ਉਹ ਲੱਤਾਂ ਖਿੱਚਣੀ ਹੋ ਜਾਂਦਾ ਵੀਰੇ। ਚਲੋ ਆਪਾਂ ਹੈ ਨਾ ਉਹਨਾਂ ਲਈ ਕਹਿੰਦੇ ਹਾਂ, ਆਪਣਾ ਵੀ ਡੇਅਰੀ 'ਤੇ ਦੁੱਧ ਵਧੀਆ ਪਈ ਜਾਂਦਾ, ਵਧੀਆ ਫੈਟ ਆਉਂਦੀ ਆ, ਵਧੀਆ ਟਾਈਮ ਪਾਸ ਹੋਈ ਜਾਂਦਾ। ਅਤੇ ਆਪਾਂ ਇਹ ਕਹਿੰਦੇ ਇੱਕ ਦੂਜੇ ਦਾ ਸਾਥ ਦਿਓ, ਸਪੋਰਟ ਕਰੋ, ਵੀ ਐਵੇਂ ਹੈ ਨਾ ਵਿਚਾਰੇ ਮਿਹਨਤ ਕਰਦੇ ਕੋਈ ਵੀ ਆ, ਅਤੇ ਐਵੇਂ ਨਾ ਉਹ ਕਰੋ, ਕਿਉਂਕਿ ਜੀ ਮਿਹਨਤ ਬਹੁਤ ਔਖੀ ਇਹਨਾਂ 'ਚ ਕਰਨੀ ਵੀ ਐ ਸੰਭਾਈ, ਜਦੋਂ ਸਵੇਰੇ ਚਾਰ ਵਜੇ ਉੱਠ ਖੜ੍ਹਦੇ ਆ ਨਾ ਬਿਨਾਂ ਚਾਹ ਪਾਣੀ ਪੀਤੇ, ਇਹਨਾਂ 'ਚ ਆਪਾਂ ਜਾਂਦੇ ਹੈਗੇ।
ਤੇ ਸਾਂਭਣੇ ਬਹੁਤ ਔਖੇ ਵੀਰੇ। ਤੇ ਐਵੇਂ ਹੈ ਨਾ ਕਿਸੇ ਨੂੰ ਵਿਚਾਰੇ ਨੂੰ ਨੈਗੇਟਿਵ ਕਮੈਂਟ ਨਾ ਕਰਿਆ ਕਰੋ। ਤੇ ਉਹ ਭੈਣ ਰੋਜ਼ ਕਹਿੰਦੇ ਆ ਮੈਨੂੰ ਇੰਨੇ ਕਮੈਂਟ ਆਉਂਦੇ ਆਏ ਆਉਂਦੇ ਹੈਗੇ, ਉਹ ਬਹੁਤ ਮਿਹਨਤ ਕਰ ਰਹੇ ਆ। ਚਲੋ ਜੀ, ਵਾਹਿਗੁਰੂ ਹੈ ਨਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਵੀ ਜੈਲਸੀ ਨਾ ਕਰਿਆ ਕਰੋ ਹੈ ਨਾ। ਤੇ ਆਪਾਂ ਵੀ ਕਈ ਵਾਰ ਹੁੰਦਾ ਗਾ ਕੋਈ ਜਾਂ ਵੀ ਵੀਡੀਓ ਵਧੀਆ ਚੱਲ ਜੇ, ਵਧੀਆ ਵੀ ਵਿਊ ਆ ਜਾਣ, ਤੇ ਫਿਰ ਮੈਂ ਦੇਖੂੰਗੀ ਜਦੋਂ ਥੋੜ੍ਹੇ ਚਿਰ ਤੋਂ ਵੀ ਉਹ ਸਬਸਕ੍ਰਾਈਬਰ ਘੱਟ ਜਾਣਗੇ। ਤੇ ਚਲੋ ਹੈ ਨਾ ਉਹ ਕੋਈ ਆਪਣਾ ਭੈਣ ਭਾਈ ਹੁੰਦਾ ਨਾ, ਇਹ ਹੋ ਜਾਂਦਾ ਲੈ ਇਹ ਤਾਂ ਇੰਨੇ ਸਬਸਕ੍ਰਾਈਬ ਵੀ ਇਹ ਤਾਂ ਇੰਨੇ ਵਿਊ ਆਈ ਜਾਂਦੇ ਆ, ਆਪਾਂ ਅਨਸਬਸਕ੍ਰਾਈਬ ਕਰ ਦਿੰਦੇ ਹਾਂ। ਚਲੋ ਜੀ, ਉਹਨਾਂ ਦੇਣਾ ਤਾਂ ਪਰਮਾਤਮਾ ਨੇ ਹੁੰਦਾ, ਆਪਾਂ ਕੌਣ ਆ ਕਿਸੇ ਨੂੰ ਦੇਣ ਵਾਲੇ। ਤੇ ਬਸ ਮਿਹਨਤ ਕਰੋ, ਮਿਹਨਤ 'ਚ ਵਿਸ਼ਵਾਸ ਰੱਖੋ, ਬਸ ਇਹੀ ਆਪਾਂ ਵਾਰ-ਵਾਰ ਕਹਿੰਦੇ ਹਾਂ ਵੀ ਪਸ਼ੂਆਂ ਦਾ ਕੰਮ ਕਰਨਾ ਨਾ ਵੀ ਚਲੋ ਥੋੜ੍ਹਿਆਂ ਤੋਂ ਕਰੋ, ਜਾਂ ਵੀ ਜਿਹਨੇ ਨਵਾਂ ਕਰਨਾ ਹੈ ਨਾ ਵੀ ਚੱਲ ਜਗ੍ਹਾ ਹੈਗੀ ਆ ਵਧੀਆ, ਉਹ ਕੱਟੀਆਂ ਪਾਲ ਸਕਦਾ ਨਾਲ। ਤੇ ਉਹ ਮਤਲਬ ਕਿ ਵਪਾਰ ਲਾਈਨ 'ਚ ਆਉਣਾ, ਤੋਕੜ ਗੱਭਣਾਂ ਮੱਝਾਂ ਲੈ ਕੇ ਵੀ ਮਤਲਬ ਕਿ ਆਪਾਂ ਸੂਣ ਵਾਲੀਆਂ ਨੂੰ ਮੁੜ ਕੇ ਵੇਚ ਸਕਦੇ ਹਾਂ, ਸੇਲ ਕਰ ਸਕਦੇ ਹਾਂ, ਵਧੀਆ ਕਮਾਈ ਹੁੰਦੀ ਆ। ਤੇ ਜਿਹੜੇ ਵੀ ਵਪਾਰ ਕਰ ਸਕਦੇ ਆ, ਪਰ ਜਿੰਨਾ ਕੋਲ ਹੈ ਨਾ ਵਿਚਾਰਿਆਂ ਕੋਲ ਟਾਈਮ ਹੀ ਹੈ ਨਹੀਂ, ਤੇ ਉਹ ਇਹ ਦੁੱਧ ਵਾਲੇ ਪਸ਼ੂ ਘਰੇ ਰੱਖ ਸਕਦੇ ਆ। ਤੇ ਇੱਕ ਹੋਰ ਗੱਲ ਹੈ ਨਾ ਵੀ ਇਹ ਸਾਰੇ ਹੈ ਨਾ ਵੀ ਘਰ ਦੀ ਕਬੀਲਦਾਰੀ ਚਲਾਉਣ ਔਰਤ ਦੇ ਵੀ ਸਹਾਰੇ ਹੁੰਦਾ। ਮੈਂ ਤਾਂ ਵੀ ਸਾਰੀਆਂ ਮੇਰੀਆਂ ਭੈਣਾਂ ਨੂੰ ਇਹੀ ਕਹੂੰਗੀ ਤੇ ਜਾਂ ਫਿਰ ਤੇ ਪਿਓ ਨਾਲ ਜਾਂ ਆਪਦੇ ਹਸਬੈਂਡ ਨਾਲ ਹੈ ਨਾ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਚੱਲੋ, ਕਿਉਂਕਿ ਇੱਕ ਔਰਤ ਹੀ ਆ ਨਾ, ਕਹਿੰਦੇ ਹੁੰਦੇ ਸੂਈ ਨਾਲ ਘਰ ਪੱਟ ਵੀ ਸਕਦੀ ਆ ਤੇ ਜੋੜ ਵੀ ਸਕਦੀ ਆ, ਤੇ ਔਰਤ ਦੇ ਸਿਰ 'ਤੇ ਹੁੰਦਾ ਗਾ। ਤੇ ਆਪਾਂ ਤਾਂ ਬਾਈ ਮੈਨੂੰ ਗਿਆਰਾਂ ਸਾਲ ਹੋ ਗਏ ਮੇਰੀ ਮੈਰਿਜ ਨੂੰ, ਕਦੇ ਐ ਨਹੀਂ ਉਹ ਹੋਇਆ, ਆਪਾਂ ਤਾਂ ਘਰ ਜੋੜਿਆ ਹੀ ਆ। ਤੁਹਾਨੂੰ ਦੱਸਦੇ ਹੁੰਦੇ ਸਾਡੇ ਇੱਕ ਮੱਝ ਸੀਗੀ ਇੱਥੇ, ਤੇ ਬਹੁਤ ਸਾਰੀਆਂ ਵੀ ਅਸੀਂ ਮਤਲਬ ਕਿ ਚਾਰ ਪੰਜ ਤਾਂ ਅਸੀਂ ਵੀ ਘਰੇ ਝੋਟੀਆਂ ਪਾਲ ਕੇ ਵੇਚਤੀਆਂ ਹੋਣਗੀਆਂ, ਬਾਕੀ ਵੱਡੀਆਂ ਮੱਝਾਂ, ਚਾਰ ਪੰਜ ਗਾਵਾਂ, ਕਿਉਂਕਿ ਥਾਂ 'ਤੇ ਤੰਗੀ ਕਰਕੇ ਇੰਨੇ ਨਹੀਂ ਰੱਖੇ ਜਾਂਦੇ। ਤੇ ਦਸ ਪਸ਼ੂ ਖੜ੍ਹੇ ਆ, ਦਸ ਪੰਦਰਾਂ ਕੋਈ ਵੇਚਤੇ। ਤੇ ਚਲੋ ਜੀ ਹੈ ਨਾ, ਜਦੋਂ ਆਪਣੇ ਕੋਈ ਜਗ੍ਹਾ ਬਣ ਗਈ, ਥਾਂ ਖੁੱਲ੍ਹਾ ਬਣ ਗਿਆ, ਤੇ ਪਸ਼ੂ ਵੀ ਵਧਾ ਲਾਂਗੇ। ਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਇਹੀ ਕਹਿਣੀ ਆ ਵੀ ਵੀਰੇ ਹੈ ਨਾ ਐਂ ਨਾ ਕਿਹਾ ਕਰੋ ਵੀ ਸਾਥੋਂ ਕੋਈ ਗੋਹਾ ਸਿੱਟਿਆ ਨਹੀਂ ਜਾਂਦਾ, ਜਾਂ ਕੋਈ ਕਿਸੇ ਦਾ ਹਸਬੈਂਡ ਜਾਂ ਕਿਸੇ ਦਾ ਭਰਾ ਇਹ ਕੰਮ ਕਰਨਾ ਚਾਹੁੰਦਾ ਤੇ ਘਰ ਦੀਆਂ ਔਰਤਾਂ ਨਾ ਜਵਾਬ ਦਿੰਦੀਆਂ। ਵੀਰੇ ਇਹ ਗਲਤ ਗੱਲ ਆ, ਤੇ ਜ਼ਰੂਰ ਨਾਲ ਖੜੋ, ਸਪੋਰਟ ਕਰੋ, ਇੱਕ ਦੂਜੇ ਦੇ ਸਾਥ ਨਾਲ ਹੀ ਆਪਾਂ ਚੱਲਦੇ ਹਾਂ। ਹੁਣ ਮੈਂ ਨਹੀਂ ਕਹਿੰਦੀ ਵੀ ਮੈਂ ਇਕੱਲੀ ਐਂ ਕਰਦੀ ਹਾਂ, ਜੇ ਮੇਰੇ ਹਸਬੈਂਡ ਦਾ ਮੇਰੇ ਨਾਲ ਸਾਥ ਆ ਤੇ ਮੈਂ ਤਾਂ ਹੀ ਤੁਰੀ ਫਿਰਦੀ ਹਾਂ। ਵੀ ਜੇ ਉਹ ਮੈਨੂੰ ਬਾਕੀ ਮਤਲਬ ਕਿ ਲੋਕਾਂ ਲਈ ਲੋਕਾਂ ਵਾਂਗੂ ਹੈ ਨਾ ਕਹਿਣ ਵੀ ਤੂੰ ਵੀਡੀਓ ਨਾ ਪਾਇਆ ਕਰ, ਐਂ ਹੁੰਦਾ, ਐਂ ਕਹਿੰਦੇ ਲੋਕ, ਤੇ ਫਿਰ ਮੈਂ ਵੀ ਸ਼ਾਇਦ ਹੈ ਨਾ ਮੈਂ ਤੁਹਾਡੇ ਸਾਹਮਣੇ ਨਾ ਆਵਾਂ, ਨਾ ਗੱਲ ਕਰਨ ਦਾ ਹੌਸਲਾ ਹੋਵੇ, ਪਰ ਉਹਨਾਂ ਦਾ ਸਾਥ ਮੇਰੇ ਨਾਲ ਬਹੁਤ ਆ। ਤੇ ਇੱਕ ਦੂਜੇ 'ਤੇ ਹੈ ਨਾ ਸਪੋਰਟ ਕਰਿਆ ਕਰੋ, ਫੇਰ ਹੀ ਘਰ ਚੱਲਦੇ ਆ ਜੀ, ਫੇਰ ਹੀ ਕਬੀਲਦਾਰੀ ਤੁਰਦੀ ਆ।
ਤੇ ਕਬੀਲਦਾਰੀ ਤੋਂ ਆਪਾਂ ਵੀ ਮਤਲਬ ਕਿ ਦੁੱਧ ਦੇ ਪ੍ਰੋਜੈਕਟ ਕਹਿੰਦੇ ਹੁੰਦੇ ਆ ਬਹੁਤ ਭੈਣ ਭਰਾ ਵੀ ਤੁਸੀਂ ਹੋਰ ਬਣਾ ਕੇ ਵੇਚਿਆ ਕਰੋ ਹੈ ਨਾ, ਇੰਨੇ ਜੋ ਕਿ ਵੀਰੇ ਪਹੁੰਚ ਹੈ ਨਹੀਂ ਹੈ ਨਾ ਆਪਣੀ। ਤੇ ਆਪਾਂ ਘਿਓ ਵੀ ਮਤਲਬ ਕਿ ਬਣਾਉਣੇ ਵੀ ਆ, ਸੇਲ ਕਰਦੇ ਵੀ ਆ, ਤੇ ਵੀ ਐਂ ਬਾਹਲਾ ਨਹੀਂ ਆਪਾਂ ਜਦੋਂ ਕੋਈ ਪਸ਼ੂ ਸੂਵੇ ਹੈ ਨਾ ਉਹਦੀ ਆਪਾਂ ਰਿੜਕਦੇ ਹੁੰਦੇ ਥੋੜ੍ਹਾ ਟਾਈਮ, ਨਹੀਂ ਆਪਾਂ ਵੀ ਕਰੀਮ ਤੋਂ ਹੀ ਬਣਾਉਣੇ ਹੁੰਦੇ ਹਾਂ ਘਿਓ, ਕਰੀਮ ਮਲਾਈ ਤੋਂ। ਤੇ ਫਿਰ ਉਹੀ ਭੈਣ ਵਾਂਗੂ ਹੈ ਨਾ ਵੀ ਰੇਟ ਵੀ ਸਹੀ ਨਹੀਂ ਮਿਲਦਾ, ਤਾਂ ਕਰਕੇ ਐਂ ਹੋ ਜਾਂਦਾ ਵੀ ਕਿਉਂ ਮੱਥਾ ਮਾਰਨਾ, ਵੀ ਉਹ ਚੀਜ਼ ਦੇ ਰੇਟ ਵੀਰੇ ਹੈ ਨਾ ਸਹੀ ਦਿਆ ਕਰੋ ਕਿਸੇ ਨੂੰ ਵੀ ਆ, ਹਰੇਕ ਦੀ ਮਿਹਨਤ ਦੇ। ਤੇ ਮਿਹਨਤ ਕਰੋ, ਕੰਮ ਨੂੰ ਛੋਟਾ ਵੱਡਾ ਨਾ ਸਮਝੋ, ਤੇ ਮਿਹਨਤ ਨਾਲ ਆਪਾਂ ਇੱਕ ਦਿਨ ਕਾਮਯਾਬ ਜ਼ਰੂਰ ਹੋਵਾਂਗੇ। ਤੇ ਬਈ ਮੈਂ ਤਾਂ ਜਿਹੜੀ ਤੁਹਾਡੇ ਨਾਲ ਗੱਲ ਸ਼ੇਅਰ ਕਰਤੀ ਹੈ ਨਾ ਉਹ ਵੀਰ ਵਾਲੀ, ਉਹਦਾ ਨਾਂ ਹੈਗਾ ਵੀ ਬਾਈ ਗੁਰਮੀਤ ਸਿੰਘ ਮਾਨ। ਮੈਂ ਉਹਨਾਂ ਲਈ ਗੱਲ ਤੁਹਾਡੇ ਨਾਲ ਸ਼ੇਅਰ ਕਰੀ ਆ, ਤੇ ਮੈਨੂੰ ਉਹਨਾਂ ਦੀ ਹੈ ਨਾ ਜੀਵਨੀ ਪੜ੍ਹ ਕੇ ਬਹੁਤ ਵਧੀਆ ਲੱਗਿਆ। ਆਪਾਂ ਫੋਟੋ ਵੀ ਲਾਵਾਂਗੇ, ਤੁਸੀਂ ਸਕਰੀਨਸ਼ਾਟ ਲੈ ਕੇ ਹੈ ਨਾ ਪੜ੍ਹ ਵੀ ਸਕਦੇ ਹੋ। ਮੈਨੂੰ ਵਧੀਆ ਲੱਗਿਆ ਵੀ ਉਹਨਾਂ ਦੇ ਜੀਵਨ ਬਾਰੇ ਪੜ੍ਹ ਕੇ, ਤੇ ਵੀ ਉਹਨਾਂ ਨੇ ਕਿੰਨੀ ਮਿਹਨਤ ਕਰੀ। ਤੇ ਤੁਸੀਂ ਮਿਹਨਤ ਕਰੋ ਤੇ ਕਾਮਯਾਬ ਜ਼ਰੂਰ ਹੋ ਬਈ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।